ਫਗਵਾੜਾ ਸ਼ਹਿਰ ਅੰਦਰ ਲੁੱਟਾਂ ਖੋਹਾਂ ਤੇ ਵਾਰਦਾਤਾਂ ਹੁੰਦੀਆਂ ਹੀ ਜਾ ਰਹੀਆਂ ਹਨ। ਆਏ ਦਿਨ ਕੋਈ ਨਾ ਕੋਈ ਨਵੀਂ ਘਟਨਾ ਦੇਖਣ ਨੂੰ ਮਿਲ ਜਾਂਦੀ ਹੈ। ਅੱਜ ਤਾਜ਼ਾ ਮਾਮਲਾ ਜੀਟੀ ਰੋਡ ਗੋਲ ਚੌਂਕ ਲਾਗੇ ਨਜ਼ਰ ਆਇਆ, ਜਿੱਥੇ ਇੱਕ ਮਹਿਲਾ ਜੋ ਏਟੀਐਮ ਚੋਂ ਪੈਸੇ ਕਢਵਾਉਣ ਗਈ ਸੀ, ਪਿੱਛੇ ਆਏ ਦੋ ਨੌਸਰਬਾਜ਼ਾਂ ਨੇ ਉਸ ਦਾ ਏਟੀਐਮ ਕਾਰਡ ਬਦਲ ਕੇ ਹੋਰ ਕਿਤਿਓਂ ਪੰਦਰਾਂ ਹਜ਼ਾਰ ਰੁਪਏ ਦੀ ਰਾਸ਼ੀ ਕਢਵਾ ਲਈ। ਦੇਖੋ ਕੀ ਹੈ ਸਾਰਾ ਮਾਮਲਾ। ਜੇਕਰ ਤੁਸੀਂ ਹਾਲੇ ਤੱਕ YouTube channel star Vijay Sachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ।
ਨਾਮ ਹੈ ਜੀ ਆਪਣਾ?
ਅਨੀਤਾ ਰਾਣੀ।
ਸਰ, ਤੁਸੀਂ ਅੱਜ ਇਸ ਬੈਂਕ ਦੇ ਮੂਹਰੇ ਆ ਕੇ ਖੜੇ ਆ, ਇੱਥੇ ਕੀ ਗੱਲ ਕੀ ਹੋਈ ਤੁਹਾਡੇ ਨਾਲ?
ਮੈਂ ਏਟੀਐਮ ਕਾਰਡ ਜਲੰਧਰ ਬੜੀ ਆ ਤੇ ਦੋ ਬਜ਼ੁਰਗ ਜੇ ਸੀ ਮਗਰ ਆਏ ਆ, ਉਹਨਾਂ ਨੇ ਮੇਰਾ ਕੋਡ ਦੇਖ ਲਿਆ ਤੇ ਮੈਂ ਪੈਸੇ ਚੱਕਣ ਲੱਗੀ ਤਾਂ ਨੀਚੇ ਮੇਰੇ ਪੈਸੇ ਡਿੱਗ ਪਏ, ਤਾਂ ਮੈਂ ਚੱਕਣ ਲੱਗੀ ਤਾਂ ਉਹਨਾਂ ਨੇ ਮੇਰਾ ਏਟੀਐਮ ਕਾਰਡ ਚੇਂਜ ਕਰ ਲਿਆ ਤੇ ਮਗਰੇ ਉਹਨਾਂ ਨੇ ਪੈਸੇ ਕਢਾ ਲਏ।
ਤੇ ਕਿਹੜੇ ਪਿੰਡ ਤੋਂ ਆਏ ਆ ਤੁਸੀਂ ਅੱਜ ਪੈਸੇ ਕਢਾਉਣ?
ਬਹਿਰਾਮ ਪਿੰਡ।
ਮੈਂ ਰਾਮ ਤੋਂ। ਤੇ ਤੁਸੀਂ ਇਸ ਟਾਈਮ ਕਿਹੜੀ ਜਗ੍ਹਾ ਤੇ ਖੜੇ ਸੀਗੇ, ਆਏ ਸੀਗੇ ਏਟੀਐਮ ਤੇ?
ਥੋੜੀ ਦੇਰ ਆਪਾਂ
ਕਿਹੜੀ
ਕਿਹੜੀ ਬੈਂਕ ਦਾ ਖਾਤਾ, ਕਿਹੜੀ ਬੈਂਕ ਦਾ ਤੁਹਾਡਾ?
ਰੱਬ ਜਾਣਦਾ।
National bank.
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਉਹਨਾਂ ਨੇ ਇੰਨੇ ਪੈਸੇ ਤੁਹਾਡੇ ਬੈਂਕ 'ਚ ਕਢਵਾ ਲਏ ਆ?
ਮੇਰੇ ਹਸਬੈਂਡ ਨੂੰ ਮੈਸੇਜ ਆ ਗਿਆ ਕਿ ਉਹਨਾਂ ਨੇ ਇੰਨੇ ਪੈਸੇ ਕਢਾ ਲਏ ਆ।
ਠੀਕ ਹੈ, ਮਤਲਬ ਤੁਸੀਂ ਆਪਣਾ ਏਟੀਐਮ ਉਹਨਾਂ ਨੇ ਤੁਹਾਡੇ ਹੱਥੋਂ ਲੈ ਲਿਆ ਜਾਂ ਖੋਹ ਲਿਆ ਜਾਂ?
ਹਾਂਜੀ, ਏਟੀਐਮ ਕਾਰਡ ਉਹਨਾਂ ਨੇ ਚੇਂਜ ਕਰ ਲਿਆ, ਮੈਨੂੰ ਪਤਾ ਨਹੀਂ ਲੱਗਣ ਦਿੱਤਾ।
ਅੱਛਾ ਜੀ, ਤੁਹਾਡੇ ਹੱਥੋਂ ਉਹਨਾਂ ਨੇ ਤੁਹਾਡਾ ਏਟੀਐਮ ਲੈ ਲਿਆ ਤੇ ਆਪਣਾ ਚੇਂਜ ਕਰਕੇ ਲੈ ਗਏ।
ਹਾਂਜੀ। ਹਾਂਜੀ, ਉਹ ਫੜਾ ਗਏ ਮੈਨੂੰ।
ਠੀਕ ਹੈ, ਤੇ ਤੁਹਾਡਾ ਹੁਣ ਹਾਲੇ ਤੱਕ ਕਿੰਨਾ ਨੁਕਸਾਨ ਹੋ ਗਿਆ ਉਹਦੇ 'ਚ?
ਤੇ ਪੰਦਰਾਂ ਹਜ਼ਾਰ ਉਹਨਾਂ ਨੇ ਕਢਾ ਲਿਆ।
ਠੀਕ ਹੈ, ਤੇ ਪੁਲਿਸ ਵਗੈਰਾ ਆ ਗਈ ਸੀ ਇੱਥੇ?
ਹਾਂਜੀ।
ਆਇਆ ਸੀ ਟੈਲੀਫੋਨ ਤੇ ਪੂਨਮ ਹੋਟਲ ਆ ਕੇ ਬੈਂਕ ਹੈ, ਉੱਥੇ ਜਾਇਓ ਜਲਦੀ। ਤਾਂ ਹੁਣ ਇੱਥੇ ਆ ਕੇ ਦੇਖਿਆ ਤਾਂ ਇੱਕ ਲੇਡੀਜ਼ ਆ, ਦੋ ਹੈਗੇ ਆਏ ਹੋਏ, ਬਹਿਰਾਮ ਸਾਈਡ ਤੋਂ ਪਿੰਡ ਇਹਨਾਂ ਦਾ ਪੈਂਦਾ। ਉਹ ਏਟੀਐਮ ਚੋਂ ਪੈਸੇ ਕਢਾਉਣ ਲੱਗੇ ਸੀਗੇ ਆਪਣੇ, ਤਾਂ ਮਗਰੋਂ ਕੋਈ ਦੋ ਵਿਅਕਤੀ ਆਏ ਹੋਰ, ਉਹ ਵੀ ਮਗਰੇ ਪੜ ਗਏ ਇਹਨਾਂ ਦੇ ਨਾਲ। ਤੇ ਪਤਾ ਨਹੀਂ ਹੁਣ ਕੋਈ ਇਹਨਾਂ ਦਾ ਏਟੀਐਮ ਚੇਂਜ ਕਰਕੇ ਉਹ ਲੈ ਗਏ, ਇਹਨਾਂ ਦਾ ਆਪਣਾ ਦੇ ਗਏ, ਇਹਨਾਂ ਦਾ ਲੈ ਗਏ।
ਨਹੀਂ, ਕੁਛ ਇਹਨਾਂ ਨੂੰ ਕਿਹਾ ਉਹਨਾਂ ਨੇ ਜਾ ਕੇ, ਇਹਨਾਂ ਨੇ ਆਪੇ ਏਟੀਐਮ ਉਹਨਾਂ ਨੂੰ ਦਿੱਤਾ, ਕਿੱਦਾਂ ਉਹ ਉਹਨਾਂ ਨੇ ਕਿੱਦਾਂ ਇਹਨਾਂ ਦਾ ਏਟੀਐਮ ਲੈ ਲਿਆ, ਕੁਛ ਪਤਾ ਲੱਗਾ ਜੀ?
ਨਹੀਂ, ਇਦਾਂ ਨਹੀਂ ਅਜੇ ਕੁਝ ਵੀ ਦੱਸਿਆ ਜੀ।
ਕੀ ਲੱਗ ਰਿਹਾ, ਕੋਈ ਸਾਹਮਣੇ ਆਇਆ ਕਿੰਨੇ ਕੁ ਪੈਸੇ ਉਹ ਇਸ ਟਾਈਮ ਕਢਾ ਲਏ, ਕੋਈ ਜਿਹੜਾ ਦੱਸਿਆ ਤੁਹਾਨੂੰ?
ਹਾਂ, ਉਹਨਾਂ ਦੱਸਿਆ ਵੀ ਗਾਂਹ ਜਾ ਕੇ ਪੰਦਰਾਂ ਹਜ਼ਾਰ ਤੋਂ ਕਿਸੇ ਹੋਰ ਏਟੀਐਮ ਚੋਂ ਕਢਾਇਆ ਉਹਨਾਂ ਨੇ।
ਕਢਾ ਚੁੱਕੇ ਆ।
ਹਾਂਜੀ।
ਕੀ ਹੁਣ ਤੁਸੀਂ ਕੈਮਰੇ ਵਗੈਰਾ ਦੇਖ ਰਹੇ ਹੋ?
ਹਾਂ, ਕੈਮਰੇ ਚੈੱਕ ਕੀਤੇ ਆ ਬੈਂਕ ਦੇ, ਉਹਨਾਂ 'ਚ ਫੋਟੋ ਆਈ ਆ ਉਹਨਾਂ ਦੀ ਤੇ ਉਹ ਫੋਟੋ ਪਾਤੀ ਹੈ ਜੀ।
ਦੇਖਣ ਜਾਏਗਾ?
ਇੱਕ ਤਾਂ ਸਿਆਣੇ ਆ, ਬਜ਼ੁਰਗ ਆ ਜੀ, ਇੱਕ ਮੁੰਡਾ ਭਾਰੀ ਹੈ ਸਿਹਤ ਦਾ। ਦੋਨਾਂ ਦੀ ਫੋਟੋ ਲੈ ਲਈ ਆ ਤੇ ਉਹ ਪਾਤੀ ਆ ਜੀ ਕੇਬਲ ਤੇ ਆਪਣੇ ਮੋਬਾਈਲ ਗਰੁੱਪ 'ਚ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਹੁਣ ਥਾਣੇ ਸਿਟੀ ਅ, ਜਾ ਕੇ ਕਰਵਾਉਣੇ ਜੀ ਕੰਪਲੀਟ ਇਹਨਾਂ ਦੀ।